ਸਾਂਝੀ ਅਦਬੀ ਮਹਿਫਿਲ ਪੰਜਾਬ, ਸ਼ਬਦ ਵਰਤਾਰਾ ਸਾਹਿਤ ਸਭਾ ਪਿੰਡ ਮਨੌਲੀ, ਉਹਨਾਂ ਦੇ ਵੱਲੋਂ ਅੱਜ ਕਵੀ ਦਰਬਾਰ ਉਲੀਕਿਆ ਗਿਆ ਹੈ, ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਜਨਮ ਦਿਹਾੜੇ ਨੂੰ ਸਮਰਪਿਤ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਕੁਝ ਹੀ ਪਲਾਂ ਦੇ ਵਿੱਚ ਜਿਹੜੇ ਆਏ ਹੋਏ ਕਵੀ ਨੇ, ਉਹਨਾਂ ਨੇ ਗੁਰੂ ਸਾਹਿਬ ਦੀ ਉਸਤਤ ਕਰਨੀ ਹੈਗੀ ਆ ਆਪਣੀ ਰਚਨਾਵਾਂ ਦੇ ਨਾਲ, ਆਪਣੀਆਂ ਕਵਿਤਾਵਾਂ ਦੇ ਨਾਲ। ਸਾਰੀ ਸੰਗਤ ਨੂੰ ਬੇਨਤੀ ਹੈ, ਜ਼ਰੂਰ ਸਾਰੀ ਸੰਗਤ ਬੜੇ ਧਿਆਨ ਦੇ ਨਾਲ ਗੁਰੂ ਸਾਹਿਬ ਨਾਲ ਸਮਰਪਿਤ ਹੋ ਕੇ ਕਵੀ ਦਰਬਾਰ ਆਰੰਭ ਹੋਣ ਲੱਗਾ। ਇੱਕ ਵਾਰੀ ਜੈਕਾਰੇ ਦੇ ਨਾਲ ਸਾਰੀ ਸੰਗਤ ਆਗਿਆ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਡੇ ਇਸ ਪੁਆਧ ਦੇ ਇਲਾਕੇ ਤੇ ਧੰਨ ਧੰਨ ਬਾਬਾ ਹਨੂੰਮਾਨ ਸਿੰਘ ਜੀ ਦੀ ਕਿਰਪਾ ਜਿਹੜੀ ਹੈਗੀ ਹੈ, ਕਿਸੇ ਤੋਂ ਛੁਪੀ ਨਹੀਂ। ਸਾਰਾ ਇਲਾਕਾ ਹੀ ਗੁਰੂ ਸਾਹਿਬ ਦੇ ਇਸ ਪਵਿੱਤਰ ਸਥਾਨ ਤੇ ਤਨੋਂ ਮਨੋਂ ਧਨੋਂ ਸਮਰਪਿਤ ਹੁੰਦਾ ਹੈ ਤੇ ਦਾਤਾਂ ਲੈ ਕੇ ਜਾਂਦਾ ਹੈ। ਸੋ ਅੱਜ ਸਾਨੂੰ ਵੀ ਸੁਭਾਗ ਪ੍ਰਾਪਤ ਹੋਇਆ ਹੈ ਕਿ ਅਸੀਂ ਗੁਰੂ ਸਾਹਿਬ ਦੀ ਉਸਤਤ, ਬਾਬਾ ਹਨੂੰਮਾਨ ਸਿੰਘ ਜੀ ਦੀ ਉਸਤਤ, ਇਹ ਤੇ ਇਸ ਅਸਥਾਨ ਦੀ ਉਸਤਤ ਕਵਿਤਾਵਾਂ ਦੇ ਰਾਹੀਂ, ਰਚਨਾਵਾਂ ਦੇ ਰਾਹੀਂ ਕਰੀਏ। ਸੋ ਸਭ ਤੋਂ ਪਹਿਲਾਂ ਆਏ ਹੋਏ ਸਾਰੇ ਹੀ ਕਵੀ ਸਾਹਿਬਾਨ ਦਾ ਮੈਂ ਸਾਂਝੀ ਅਦਬੀ ਮਹਿਫਿਲ ਤੇ ਸ਼ਬਦ ਵਰਤਾਰਾ ਸਾਹਿਤ ਸਭਾ ਮਨੌਲੀ, ਇਸ ਤੋਂ ਇਲਾਵਾ ਸਿੱਖ ਸੇਵਕ ਪੀਪਲ ਮੰਚ ਪੰਜਾਬ ਤੇ ਪੰਜਾਬੀ ਸਾਹਿਤ ਸਭਾ ਮੋਹਾਲੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ ਦੇ ਵੱਲੋਂ ਨਿੱਘਾ ਸਵਾਗਤ ਕਰਦਾ, ਜੀ ਆਇਆਂ ਆਖਦਾ। ਸੋ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬਟੌਰੀਆ ਸਾਹਿਬ ਨੂੰ, ਭੁਪਿੰਦਰ ਸਿੰਘ ਬਟੌਰੀਆ ਜੀ ਆਪਣੀ ਰਚਨਾ ਲੈ ਕੇ ਅੱਜ ਇਸ ਕਵੀ ਦਰਬਾਰ ਦਾ ਆਰੰਭ ਕਰਨਗੇ। ਭੁਪਿੰਦਰ ਸਿੰਘ ਬਟੌਰੀਆ ਜੀ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗੁਰੂ ਸਾਹਿਬ ਦੀ ਸਵਾਰੀ ਹੋਈ, ਸਤਿਕਾਰੀ ਹੋਈ ਸਾਧ ਸੰਗਤ ਜੀਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀਆਂ ਨੂੰ ਬੇਨਤੀ ਕਿ ਭਾਈ ਆਪ ਗੁਰੂ ਦਾ ਇਸ ਟਾਈਮ ਜੋ ਕਵੀ ਦਰਬਾਰ ਆਰੰਭ ਹੋਇਆ ਹੈ, ਸੋ ਬੀਬੀਆਂ ਨੂੰ ਬੇਨਤੀ ਕਿ ਭਾਈ ਚੁੱਪ ਦਾ ਦਾਨ ਬਖਸ਼ਿਸ਼ ਕਰੋ ਤੇ ਜੋ ਕਵੀ ਦਰਬਾਰ ਸ਼ੁਰੂ ਹੋ ਰਿਹਾ, ਆਪ ਸਾਰੇ ਕਵਿਤਾਵਾਂ ਸੁਣ ਕੇ ਆਪੋ ਆਪਣੇ ਜੀਵਨ ਨੂੰ ਸਫਲ ਬਣਾਓ ਭਾਈ। ਦੁਬਾਰਾ ਫਿਰ ਬੇਨਤੀ ਹੈ ਬੀਬੀਆਂ ਨੂੰ ਕਿ ਭਾਈ ਚੁੱਪ ਦਾ ਦਾਨ ਬਖਸ਼ਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿੱਥੇ ਤੱਕ ਮੇਰੀ ਜਾਣਕਾਰੀ ਹੈ, ਪਹਿਲੀ ਵਾਰੀ ਇਸ ਜਗ੍ਹਾ ਤੇ ਕਵੀ ਦਰਬਾਰ ਹੋਣ ਲੱਗਿਆ। ਆਪਣੇ ਇਲਾਕੇ ਦੇ ਕਲਾਕਾਰ ਹਰਿੰਦਰ ਹਰ ਵੱਲੋਂ ਇਹ ਉਪਰਾਲਾ ਕੀਤਾ ਗਿਆ, ਸਾਹਿਤ ਸਭਾ ਮਨੌਲੀ ਵੱਲੋਂ, ਤੇ ਜਿਹਨੂੰ ਸਹਿਯੋਗ ਮਿਲਿਆ ਪੰਜਾਬੀ ਸਾਹਿਤ ਸਭਾ ਮੋਹਾਲੀ ਵੱਲੋਂ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦਾ ਦਿਨ ਆਪਾਂ ਜਥੇਦਾਰ ਹਨੂੰਮਾਨ ਸਿੰਘ ਜੀ, ਜਿਨ੍ਹਾਂ ਦੇ ਇਸ ਧਰਤੀ ਨੂੰ ਭਾਗ ਲਾਏ, ਉਹਨਾਂ ਦੇ ਨਾਂ ਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਅੱਜ ਦਾ ਕਵੀ ਦਰਬਾਰ ਹੈ। ਮੈਂ ਭਾਗਾਂ ਵਾਲਾ ਕਿ ਸਭ ਤੋਂ ਪਹਿਲਾ ਨੰਬਰ ਮੇਰਾ ਲੱਗ ਗਿਆ, ਤੇ ਨੰਬਰ 2 ਕਿ ਮੇਰਾ ਪਿੰਡ ਇੱਥੋਂ 1 ਕਿਲੋਮੀਟਰ। ਹੁਣ ਸਮੇਂ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਘੁੰਮ ਕੇ ਦੂਰ ਪੈਣ ਲੱਗ ਗਿਆ। ਮੇਰੀ ਕਰਮ ਭੂਮੀ ਹੈ, ਜਨਮ ਭੂਮੀ ਮਟੌਰ, ਕਰਮ ਭੂਮੀ ਅੰਬਸਰ ਤੇ ਸੋਹਾਣਾ, ਕਿਉਂਕਿ ਮੇਰੇ ਮਾਤਾ ਜੀ ਦੇ ਇੱਥੇ, ਮਾਸੀ ਜੀ ਦੇ ਛੋਟੇ ਹੁੰਦੇ ਅਸੀਂ ਇੱਥੇ ਆਉਂਦੇ ਰਹੇ ਹਾਂ। ਤੇ ਮੈਂ ਨਗਰ ਕੀਰਤਨ ਚ 1961 ਤੋਂ 66 ਤੱਕ 6 ਸਾਲ ਇੱਥੇ ਇੱਕ ਕਵਿਤਾ ਬੋਲਦਾ ਰਿਹਾ ਨਗਰ ਕੀਰਤਨ 'ਚ। ਉਹੀ ਕਵਿਤਾ ਅੱਜ ਮੈਂ ਆਪ ਸਾਰਿਆਂ ਦੇ ਸਾਹਮਣੇ ਰੱਖਾਂਗਾ। ਉਸ ਤੋਂ ਪਹਿਲਾਂ ਮੈਂ ਇੱਕ ਜੈਕਾਰਾ ਛੱਡੂੰਗਾ। ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੇ ਯਾਦ 'ਚ, ਜਨਮ ਦਿਹਾੜੇ ਦੀ ਖੁਸ਼ੀ। ਗੱਜ ਕੇ ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਚ ਦੇਣਾ।
ਰਸਤਾ ਛੱਡ ਦਿਓ ਸੰਗਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਦੇ ਵਿੱਚ ਦੋ ਕਾਰਨ ਹੈ। ਮੈਂ ਬੋਲ ਦੇਣਾ ਕਿ ਗੀਤ ਦੇ ਵਿੱਚ ਹਰਕਤ ਲੈਣੀ ਸੀ, ਆਪਣੇ ਆਪ ਨੂੰ ਟੈਸਟ ਕਰਨਾ ਸੀ ਆਪ ਸਾਰਿਆਂ ਬਾਰੇ, ਕਿਉਂਕਿ ਵੀ ਆਵਾਜ਼ ਕਿਸ ਤਰ੍ਹਾਂ ਆਉਂਦੀ ਹੈ, ਤੁਹਾਡੇ ਵਾਸਤੇ ਰਾਹ ਖੁੱਲ੍ਹਣਾ। ਹਾਂ, ਸ਼ਾਰਟ 'ਚ ਚੱਲਣਾ ਹੈ। ਮੈਨੂੰ ਪਤਾ ਸੀ ਵੀ ਮੈਂ 5 ਕੁ ਮਿੰਟ ਮਿਲੇ ਆ ਮੈਨੂੰ, ਮੇਰੇ ਤੇ ਰਿਹਾ ਨਹੀਂ ਜਾਣਾ। ਮੈਂ ਗੱਲ ਕਹਿ ਰਹੀ ਹਾਂ, ਇਹ ਸ਼ਹੀਦਾਂ ਦੀ ਧਰਤੀ ਜਿੱਥੇ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਨਿੱਤ ਮੇਲੇ ਲੱਗਦੇ ਨੇ। ਜਿੱਥੇ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਨਿੱਤ ਦੀਵੇ ਜਗਦੇ ਨੇ। ਤੱਤੀ ਤਵੀ ਨੂੰ ਹੱਸ ਹੱਸ ਚੁੰਮਿਆ, ਹੱਸ ਹੱਸ ਸੀਸ ਕਟਾਇਆ। ਸੜਦੀਆਂ ਦੇਗਾਂ 'ਚ ਖਾਏ ਵਾਲੇ ਤਨ ਆਰਿਆਂ ਨਾਲ ਚਿਰਾਇਆ। ਖੇਡੇ ਨਾਲ ਅੱਗ ਦੇ ਨੇ, ਜਿੱਥੇ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਨਿੱਤ ਮੇਲੇ ਲੱਗਦੇ ਨੇ। ਜਥੇਦਾਰ ਹਨੂੰਮਾਨ ਸਿੰਘ ਨੇ ਖੁਦ ਵੀ ਜੌਹਰ ਵਿਖਾਏ, ਪਿੰਡ ਸੋਹਾਣੇ ਬੈਦਵਾਣਾ ਦੇ ਪਿੰਡ ਧਰਤ ਦੇ ਭਾਗ ਜਗਾਏ। ਅੱਜ ਹੁੰਦੇ ਸਿੱਝਦੇ ਨੇ, ਜਿੱਥੇ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਨਿੱਤ ਦੀਵੇ ਜਗਦੇ ਨੇ। ਜਿੱਥੇ ਡੁੱਲ੍ਹਦਾ ਖੂਨ ਸ਼ਹੀਦਾਂ ਦਾ, ਨਿੱਤ ਮੇਲੇ ਲੱਗਦੇ ਨੇ। ਸਿਰਫ 10 ਕੁ ਲਾਈਨਾਂ ਨੇ। ਉਸ ਤੋਂ ਪਹਿਲਾਂ ਮੈਂ ਇੱਕ ਸ਼ੇਰ ਬੋਲੂੰਗਾ, ਉਸ ਤੋਂ ਬਾਅਦ ਮੈਂ ਗੁਰੂ ਗੋਬਿੰਦ ਸਿੰਘ ਜੀ ਬਾਰੇ ਉਹ ਕਵਿਤਾ ਬੋਲੂੰਗਾ। ਜ਼ੁਲਮ ਕਦੇ ਵੀ ਜਿੱਤਦਾ ਨਹੀਂ, ਜ਼ੁਲਮ ਕਦੇ ਵੀ ਜਿੱਤਦਾ ਨਹੀਂ, ਬੜਾ ਜ਼ਾਲਮਾਂ ਜ਼ੁਲਮ ਕਮਾਇਆ ਏ। ਕਿਸੇ ਧਰਮ ਮੁਕਾਉਣਾ ਚਾਹਿਆ ਏ, ਕਿਸੇ ਡੁੱਬਦਾ ਧਰਮ ਬਚਾਇਆ ਏ। ਕਿਸੇ ਚੁੰਮਿਆ ਤੱਤੀਆਂ ਤਵੀਆਂ ਨੂੰ, ਕਿਸੇ ਹੱਸ ਹੱਸ ਸੀਸ ਕਟਾਇਆ ਏ।
ਜਦ ਲੋੜ ਪਈ ਤਾਂ ਧਰਮ ਲਈ, ਜਦ ਲੋੜ ਪਈ ਤਾਂ ਧਰਮ ਲਈ, ਸਾਰਾ ਸਰਵੰਸ ਲੁਟਾਇਆ। ਜੇਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਧਰਤੀ ਤੇ ਨਾ ਹੁੰਦੇ, ਦੁਨੀਆ ਦੇ ਹਾਲਾਤ ਧਾਰਮਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਕੁਝ ਹੋਰ ਹੀ ਹੋਣੇ ਸੀ। ਨਾ ਕਹੂੰ ਤਬ ਕੀ, ਨਾ ਕਹੂੰ ਅਬ ਕੀ, ਕਿਸੇ ਸਾਹਿਤਕਾਰ ਨੇ ਲਿਖਿਆ, ਨਾ ਕਹੂੰ ਤਬ ਕੀ, ਨਾ ਕਹੂੰ ਅਬ ਕੀ, ਅਗਰ ਨਾ ਹੋਤੀ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਕਵੀ ਨੇ ਬਹੁਤ ਸੋਹਣਾ ਲਿਖਿਆ। ਅੱਜ ਤਿੱਕ ਰਾਜ ਹੁੰਦਾ ਮੁਗਲ ਰੰਗੜਾ ਗੁੱਜਰਾਂ ਦਾ, ਅੱਜ ਤਿੱਕ ਰਾਜ ਹੁੰਦਾ ਮੁਗਲ ਰੰਗੜਾ ਗੁੱਜਰਾਂ ਦਾ, ਜੇ ਨਾ ਆਉਂਦੇ ਪਟਨੇ ਗੁਜਰੀ ਦੇ ਦੁਲਾਰੇ, ਜੇ ਨਾ ਆਉਂਦੇ ਪਟਨੇ ਗੁਜਰੀ ਦੇ ਦੁਲਾਰੇ, ਰੌਣਕ ਰਹਿਣੀ ਨਹੀਂ ਸੀ ਚੰਦ ਚਾਂਦਨੀ ਚੌਕ ਦੀ, ਰੌਣਕ ਰਹਿਣੀ ਨਹੀਂ ਸੀ ਚੰਦ ਚਾਂਦਨੀ ਚੌਕ ਦੀ, ਜੇ ਨਾ ਕਰਦਾ ਬਾਪੂ ਦਿੱਲੀ ਵੱਲ ਤਿਆਰੇ, ਜੇ ਨਾ ਕਰਦਾ ਬਾਪੂ ਦਿੱਲੀ ਵੱਲ ਤਿਆਰੇ, ਜੇ ਖੂਨ ਨਾ ਡੁੱਲਦਾ ਪਾਵਨ ਪਿਓ ਦਿਆਂ ਰਗਾਂ ਦਾ, ਰਗਾਂ ਦਾ, ਰਗਾਂ ਦਾ, ਜੇ ਖੂਨ ਨਾ ਡੁੱਲਦਾ ਪਾਵਨ ਪਿਓ ਦੀਆਂ ਰਗਾਂ ਦਾ, ਹਿੰਦੂ ਸੁੱਕ ਮੁੱਕ ਜਾਂਦੇ ਕੇਸਰ ਦੇ ਕਿਆਰੇ, ਕਾਬਲੀ ਬਾਜ ਤੋੜ ਕੇ ਖਾ ਪੀ ਜਾਂਦੇ ਚਿੜੀਆਂ ਨੂੰ, ਕਾਬਲੀ ਬਾਜ ਤੋੜ ਕੇ ਖਾ ਪੀ ਜਾਂਦੇ ਚਿੜੀਆਂ ਨੂੰ, ਜੇ ਨਾ ਪੈਂਦੇ ਤੇਰੇ ਚੱਕਰਾਂ ਦੇ ਲਿਸ਼ਕਾਰੇ। ਮੋਹਨ ਮੰਦਰਾਂ ਦੇ ਵਿੱਚ ਟੱਲੀਆਂ ਛੈਣੇ ਵੱਜਦੇ ਨਾ ਜੀ, ਮੋਹਨ ਮੰਦਰਾਂ ਦੇ ਵਿੱਚ ਟੱਲੀਆਂ ਛੈਣੇ ਵੱਜਦੇ ਨਾ, ਜੇ ਨਾ ਗੂੰਜਾਂ ਪਾਉਂਦੇ ਵੱਜਦੇ ਰਣਜੀਤ ਨਗਾਰੇ। ਹਾਲਤ ਰਹਿਣੀ ਨਹੀਂ ਸੀ ਮੇਰੇ ਸੋਹਣੇ ਦੇਸ਼ ਦੀ, ਦੇਸ਼ ਦੀ, ਜੇ ਨਾ ਵਾਰੇ ਹੁੰਦੇ ਦਾਤਾ ਪੁੱਤਰ ਚਾਰੇ। ਜੇ ਨਾ ਤੂੰ ਚਿਣਵਾਉਂਦਾ ਨੀਹਾਂ ਦੇ ਵਿੱਚ ਦਾਤਾ ਜੀ, ਦਾਤਾ ਜੀ, ਅੱਜ ਤੱਕ ਢਹਿ ਜਾਂਦੇ ਭਾਰਤ ਦੇ ਮਨਾਰੇ। ਜੇ ਨਾ ਤੂੰ ਚਿਣਵਾਉਂਦਾ ਨੀਹਾਂ ਦੇ ਵਿੱਚ ਦਾਤਾ ਜੀ, ਅੱਜ ਤੱਕ ਢਹਿ ਜਾਂਦੇ ਭਾਰਤ ਦੇ ਮੁਨਾਰੇ। ਸਾਰੀ ਦੁਨੀਆ ਦੇ ਵਿੱਚ ਚੋਣ ਨਾ ਹੁੰਦੀ ਕੌਂਸਲ ਦੀ, ਸਾਰੀ ਦੁਨੀਆ ਦੇ ਵਿੱਚ ਚੋਣ ਨਾ ਹੁੰਦੀ ਕੌਂਸਲ ਦੀ, ਜੇ ਤਲਵਾਰ ਤੇਰੀ ਨਾ ਚੁੰਮਦੀ ਪੰਜ ਪਿਆਰੇ। ਜੇ ਤੀਰ ਤੇਰੇ ਨਾ ਭੁੰਨਦੇ ਮੁਗਲੀ ਕਿਲਿਆਂ ਨੂੰ, ਕਿਲਿਆਂ ਨੂੰ, ਕਿਲਿਆਂ ਨੂੰ, ਜੇ ਤੀਰ ਤੇਰੇ ਨਾ ਭੁੰਨਦੇ ਮੁਗਲੀ ਕਿਲਿਆਂ ਨੂੰ, ਅੱਜ ਤੱਕ ਉਜੜੇ ਫਿਰਦੇ ਪੰਛੀ ਭੌਰ ਵਿਚਾਰੇ ਜੀ, ਅੱਜ ਤੱਕ ਉਜੜੇ ਫਿਰਦੇ ਪੰਛੀ ਭੌਰ ਵਿਚਾਰੇ ਜੀ, ਅੱਜ ਤੱਕ ਉਜੜੇ ਫਿਰਦੇ ਪੰਛੀ ਭੌਰ ਵਿਚਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।